ਉਠ ਫਰੀਦਾ ਉਜੂ ਸਾਜ, ਸੁਬਹ ਨਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕੱਪ ਉਤਾਰ।
ਅਗਲੀ ਗੱਲ ਕੀ ਹੈ? ਉੱਠ ਫਰੀਦਾ ਹੁਣ ਵੀ ਜਾਗ ਪਓ, ਉੱਠ ਖੜੋ,
ਉਜੂ ਸਾਜ
ਉਹ ਧੋ ਲੋ ਹੱਥ ਮੂੰਹ, ਆ ਕੁਰਲੀ ਕੁਰਲੀ ਕਰ ਲੋ, ਜਿਹੜੀ ਮੂੰਹ ਦੇ ਵਿੱਚ ਪਹਿਲਾਂ ਬਕਵਾਸ ਕਰਦੇ ਹੋ ਬੰਦ ਕਰ ਦੋ, ਬਦਬੂ ਬੰਦ ਕਰੋ।
ਸੁਬਹ
ਬਦਬੂ ਆਉਂਦੀ ਹੈ ਤੁਹਾਡੇ ਮੂੰਹ ਚੋਂ, ਮੁਖਾਬਤ ਆ ਕੇ ਇਹ ਮਾਇਆ ਜਿਹੜੀ ਹੈ ਦੁਰਗੰਧ ਹੈ, ਵਿਖਿਆ ਵਿਖਿਆ ਦੀ ਬਦਬੂ ਆਉਣ ਲੱਗ ਗਈ ਲੋਕਾਂ ਨੂੰ ਹੁਣ ਸਾਰਿਆਂ ਨੂੰ ਤੁਹਾਡੇ ਮੂੰਹ ਚੋਂ।
ਸੁਬਹ ਨਵਾਜ ਗੁਜ਼ਾਰ।
ਜੋ ਅਰਦਾਸ ਕਰਦੇ ਹੋ ਜੋ ਬਦਬੂ ਆਉਂਦੀ ਹੈ, ਹੁਣ ਤੁਸੀਂ ਭਗਤ ਛੱਡਤੇ, ਅਰਦਾਸ ਕਹੇ ਜੀ ਬਣਾਈ ਹੈ ਜੀ ਬਦਬੂ ਹੈ ਅਰਦਾਸ ਜਿਹੜੀ ਬਣਾਈ ਹੈ ਤੁਹਾਡੀ, ਇਹ ਬੇਈਮਾਨੀ ਨਾਲ ਬਣਾਈ ਹੋਈ ਅਰਦਾਸ ਹੈ, ਬੇਈਮਾਨਾਂ ਦੀ ਬਣਾਈ ਹੋਈ, ਇਹ 'ਚ ਬਦਬੂ ਹੈ। ਭਗਤਾਂ ਤੋਂ ਬਾਣੀ ਸ਼ੁਰੂ ਹੁੰਦੀ ਹੈ, ਤੁਸੀਂ ਉਹ ਛੱਡੇ ਦਿੱਤੇ ਵਿੱਚੋਂ ਕੱਢਤੇ, ਤੁਸੀਂ ਤਾਂ ਬੇਈਮਾਨ ਹੋ ਸਾਰੇ ਹੀ। ਬੇਈਮਾਨੀ ਸਿਖਾਉਂਦੀ ਹੈ Gurbani. ਗੁਰੂ ਘਰ 'ਚ ਬੇਈਮਾਨੀ, ਅਰਦਾਸ ਗੁਰੂ ਘਰ 'ਚ ਕਰਦੇ ਹੋ, ਉੱਥੇ ਬੇਈਮਾਨੀ ਹੈ ਤੁਹਾਡੇ ਵਿੱਚ। ਤੁਸੀਂ ਤਾਂ ਇਮਾਨ ਹੀ ਛੱਡਤਾ ਬਿਲਕੁਲ। ਤੁਹਾਡੇ ਨਾਲ ਤਾਂ ਮੁਸਲਮਾਨ ਚੰਗੇ ਨੇ, ਜਿਹਨਾਂ ਇਮਾਨ ਨੌ ਦਾ ਰੱਖਿਆ ਹੋਇਆ, ਇਮਾਨ ਵਿੱਚ ਦਾ ਰੱਖਿਆ ਹੋਇਆ। Sikhi ਨਾਂ ਰੱਖ ਲਿਆ, ਸਿੱਖਿਆ ਕਿੱਥੇ? Gurbani ਦੀ ਸਿੱਖਿਆ ਕਿੱਥੇ ਗਈ? ਸਿੱਖਿਆ ਕਿੱਥੇ ਗਈ? ਕਿਉਂ ਪਾਈਏ ਗੁਰਦੁਆਰੇ ਵਾਲੀ ਸਿੱਖਿਆ ਕਿੱਥੇ ਗਈ? ਘਰ ਤਾਂ ਤੇਰੇ ਸਭ ਕੁਝ ਹੈ, ਉੱਥੇ ਤਾਂ ਸਭ ਕੁਝ ਹੈ, ਤੁਸੀਂ ਕਿਉਂ ਮੰਗਦੇ ਹੋ? ਦੋ ਮੰਗਦੇ ਕਾਤੇ? ਸਭ ਕੁਝ ਹੈ, ਭੁੱਖ ਕਾਹਦੀ ਰਹਿ ਗਈ ਤੁਹਾਨੂੰ ਜੇ ਸਭ ਕੁਝ ਹੈ? ਹਾਂਜੀ, ਉੱਠ ਫਰੀਦਾ ਆਜੂ ਸਾਜ।
ਉਜੂ ਉੱਠ ਫਰੀਦਾ ਉਜੂ ਸਾਜ,
ਓਏ ਕੁਰਲੀ ਕਰ ਲਾ ਕੁਰਲੀ, ਜਿਹੜਾ ਪਹਿਲਾਂ ਬੋਲਦੇ ਹੋ ਉਹ ਕੁਰਲੀ ਕਰਕੇ ਉਹਨੂੰ ਮੂੰਹ ਨੂੰ ਸਾਫ਼ ਕਰਕੇ ਦੁਬਾਰਾ ਬੋਲੋ। ਹੁਣ ਹੁਣ ਬਾਣੀ ਪੜ੍ਹ ਕੇ ਦੁਬਾਰਾ ਦੁਬਾਰਾ ਵਿਆਖਿਆ ਕਰੋ Gurbani ਦੀ ਅਜੂ ਸਾਜ ਕੇ।
ਸੁਬਹ ਨਵਾਜ ਗੁਜ਼ਾਰ।
ਜਿਹੜਾ ਹੁਣ ਤੇ ਕੂੜ ਪ੍ਰਚਾਰ ਕਰਤਾ ਉਹਦਾ ਕੁਰਲੀ ਕਰਲੀ ਕਰਕੇ ਮੂੰਹ ਸਾਫ਼ ਕਰ ਲਓ। ਮਨ ਵੀ ਮਨ ਔਰ ਚਿੱਤ ਸਾਫ਼ ਕਰਕੇ ਫਿਰ ਬੋਲੋ। ਬੁੱਧੀ ਦੀ ਕਰਾ ਦਿਓ ਕੁਰਲੀ ਬੁਰਸ਼ ਬਰਸ਼ ਕਰਕੇ ਫਿਰ ਦੁਬਾਰਾ ਵਿਆਖਿਆ ਕਰੋ। ਅਜੂ ਸਾਜ ਇਹ ਕਹਿ ਰਿਹਾ ਉਹ ਸੁਬਾਹ ਹੁਣ ਚੜਿਆ ਦਿਨ, ਹੁਣ ਹੋ ਗਿਆ ਗਿਆਨ, ਹੁਣ ਲੋਕਾਂ ਨੂੰ ਲੱਗ ਗਿਆ ਪਤਾ, ਹੁਣ ਨਮਾਜ਼ ਗੁਜ਼ਾਰੋ, ਹੁਣ ਬਖਸ਼ਿਸ਼ ਮੰਗੋ, ਦੁਬਾਰਾ ਬਾਣੀ ਪੜੋ।
ਨਵਾਜ ਗੁਜ਼ਾਰ
ਘਰ ਤਾਂ ਤੇਰੇ ਸਭ ਕੁਝ ਹੈ, ਜਿਸ ਦੇ ਹੈ ਉਹ ਜਾਂ ਦਊਗਾ ਪਾ ਲਿਓ, ਮੰਗਣ ਦੀ ਕੀ ਲੋੜ ਹੈ?
ਜਿਸ ਸੋ ਪਾਵੇ।
ਮੰਗਣ ਦੀ ਕੀ ਲੋੜ ਹੈਗੀ? ਮੰਗਣ ਨੂੰ ਕਦ ਕਿਹਾ ਇੱਥੇ? ਜਿਸ ਦੇ ਹੈ ਉਹ ਪਾਵੇ। ਲੈਣ ਦੇ ਹੱਕਦਾਰ ਬਣੋ।
ਕਿਰਪਾ ਮੰਗੋ, ਕਿਰਪਾ ਹੋ ਜੂਗੀ। ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ।
ਸ਼ਬਦ ਕਮਾਏ।
ਆਪਣੇ ਤੇ ਆਪੇ ਕਿਰਪਾ ਕਰ ਲੋ, ਕਮਾ ਲੋ ਸ਼ਬਦ। ਜੇ ਆਪਣੇ ਤੇ ਆਪ ਕਿਰਪਾ ਕਰੋਗੇ, ਗੁਰ ਕਾ ਸ਼ਬਦ ਕਮਾ ਲਓਗੇ, ਫਿਰ ਕਿਰਪਾ ਉਹਦੀ ਵੀ ਹੋ ਜੂਗੀ। ਜੇ ਗੁਰ ਕਾ ਸ਼ਬਦ ਨਹੀਂ ਕਮਾਉਂਦੇ, Gurbani ਨਹੀਂ ਕਮਾਈ, ਫਿਰ ਕਿਰਪਾ ਹੋਣੀ ਹੋਈ ਨਹੀਂ, ਫਿਰ ਇਦੋਂ ਵੀ ਬੁਰੀ ਹਾਲਤ ਹੋਣ ਵਾਲੀ ਹੈ। ਜਿੱਥੇ ਮਰੀਜ਼ ਪਿਆ ਨਾ ਵੈਂਟੀਲੇਟਰ ਤੇ ਗਿਆ, ਥੋੜੇ ਦਿਨ ਇਹਨਾਂ ਦੇ ਵੈਂਟੀਲੇਟਰ ਤੇ ਹੁਣ ਮਰੀਜ਼, ਇਹ Sikhi ਤੁਹਾਡੇ ਵਾਲੀ ਵੈਂਟੀਲੇਟਰ ਤੇ ਪਈ ਹੈ ਹੁਣ, ਇਹਦਾ ਨਹੀਂ ਕੋਈ ਕੁਝ ਬਣਨਾ, ਇਹ ਤਾਂ ਰੋਗੀ ਹੈ, ਰੋਗ ਪੈਦਾ ਕੀਤੇ ਨੇ। ਹਾਂਜੀ,
ਉਠ ਫਰੀਦਾ ਉਜੂ ਸਾਜ ਸੁਬਹ ਨਵਾਜ ਗੁਜ਼ਾਰ।
ਸੁਬਾਹ ਦਿਨ ਚੜਿਆ, ਚਾਨਣ ਹੋ ਗਿਆ, ਸੂਰਜ ਨਹੀਂ ਚੜਿਆ, ਲੇਕਿਨ ਸੂਰਜ ਚੜ੍ਹਨ ਤੋਂ ਪਹਿਲਾਂ ਤਾਂ ਸੁਬਾਹ ਤਾਂ ਹੈ ਨਾ।
ਸੁਬਹ।
ਗਿਆਨ ਤਾਂ ਪਤਾ ਤਾਂ ਲੱਗ ਗਿਆ Gurbani ਕੀ ਕਹਿੰਦੀ ਹੈ। ਹੁਣ ਨਮਾਜ਼ ਗੁਜ਼ਾਰੋ।
ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕੱਪ ਉਤਾਰ।
ਜਿਹੜਾ ਨਹੀਂ ਮੰਨਦਾ ਮਨ, ਜਿਹੜਾ ਸਿਰ ਨਹੀਂ ਮੰਨਦਾ, ਉਹਨੂੰ ਵੱਢ ਕੇ ਪਰੇ ਕਰੋ। ਬਹੁਤ ਖਤਰਨਾਕ ਗੱਲ ਹੈ। ਜੇ ਤੁਹਾਡਾ ਮਨ ਨਹੀਂ ਮੰਨਦਾ, ਉਹਨੂੰ ਵੱਢ ਕੇ ਪਰੇ ਮਾਰੋ ਚੱਕ ਕੇ। ਦੇਖਾ ਭਲਾ ਕਿਹੜਾ ਮਾਰੂਗਾ ਹੁਣ ਸਿੱਖ। ਜੇ ਨਾ ਮਾਰਿਆ, Sikhi ਤੋਂ ਖਾਰਜ ਹੋ ਸਾਰੇ। ਜਿਹੜਾ ਮਨ ਨੂੰ ਨਹੀਂ ਮਨਾ ਸਕਦਾ ਉਹ ਸਿੱਖ ਨਹੀਂ ਹੈ। ਉਹ ਨਾ ਮੰਨੇ ਮੈਂ ਸਿੱਖ ਹਾਂ। ਸੋ ਸਿਰ ਕੱਪ ਵੱਢ ਕੇ ਪਰੇ ਮਾਰੋ ਉਹਨੂੰ ਮਨ ਨੂੰ, ਤੇ ਨਹੀਂ ਤਾਂ ਪਰੇ ਹੋ ਜਾਓ, ਆਪੇ Guru ਆਪੇ ਕਰ ਲੂਗਾ।
ਉਤਾਰ।
ਜਿਨ੍ਹਾਂ ਨੇ ਕੱਪ ਕੇ ਉਤਾਰੇ ਤੇ ਸਿਰ ਦੇ ਤੇ ਪੰਜਾਂ ਨੇ, ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਸੀ Gurmat ਦੇ ਪ੍ਰਚਾਰ ਦੀ, ਉਹਨਾਂ ਤੇ ਪਾਉਣ ਲਈ ਸੀ। ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ ਹੁਣ। ਇਹ ਜੇਬ ਚੋਂ ਕੱਢੇ, ਲਿਫਾਫੇ ਚੋਂ ਕੱਢੇ, ਜਿਹੜੀਆਂ ਸਰਦਾਰੀਆਂ ਨੇ ਖਤਮ ਹੋ ਗਈਆਂ। ਕੌਣ ਮੰਨਦਾ ਤੁਹਾਡੀ ਗੱਲ ਨੂੰ? ਹਾਂਜੀ,
ਜੋ ਸਿਰ ਸਾਈਂ ਨਾ ਨਿਵੇ
ਉਹ ਜਿਹੜਾ ਮਨ ਮੰਨਦਾ ਹੀ ਨਹੀਂ ਸਾਈਂ ਨੂੰ, ਜਿਹੜਾ Gurmat ਨੂੰ ਮੰਨਦਾ ਹੀ ਨਹੀਂ ਮਨ, ਜਿਹੜਾ ਸਾਈਂ ਜਿਹੜਾ ਸਿਰ ਨਿਭਦਾ ਹੀ ਨਹੀਂ ਸਾਈਂ ਨੂੰ।
ਸੋ ਸਿਰ ਕੀਜੇ ਕਾਇ।
ਇਹ ਕਹਿੰਦੇ ਨੇ ਅਸੀਂ ਤਾਂ ਮੱਥਾ ਟੇਕਦੇ ਹਾਂ, ਸਿਰ ਨਵਾਉਂਦੇ ਹਾਂ, ਸੀਸ ਨਵਾਈਏ ਕਿਆ ਥੀਐ ਜਾਂ ਹਿਰਦੇ ਕਸੁੱਧਾ ਜਾਏ। ਆਏਗਾ ਜਵਾਬ ਉਹਦਾ। ਹਿਰਦੇ 'ਚ ਨਹੀਂ ਤੁਹਾਡੇ ਸ਼ੁੱਧ, ਹਿਰਦੇ ਸ਼ੁੱਧ ਨਹੀਂ ਹੈਗੇ, ਬੇਈਮਾਨ ਹੋ ਅੰਦਰੋਂ। ਸੀਸ ਸੀਸ ਤੇਰਾ ਬਾਹਰਲਾ ਦੇਖੋ, ਉੱਥੇ ਸਿਰ ਹੈ, ਉੱਥੇ ਸੀਸ ਹੈ, ਦੋ ਲਫ਼ਜ਼ ਅੱਡ ਅੱਡ ਵਰਤੇ ਨੇ।
ਸੀਸ ਸੀਸ ਨਿਵਾਈਏ ਕਿ
ਉੱਥੇ ਸੀਸ ਨਵਾਈਏ ਕਿਆ ਥੀ ਲਿਖ ਦਿੱਤਾ, ਇੱਥੇ ਸਿਰ ਲਫ਼ਜ਼ ਵਰਤੇ।
ਸਾਈਂ ਨਾ ਨਿਵੇ।
ਸਿਰ ਮਨ ਵਾਸਤੇ ਆਇਆ।
ਸਿਰ ਮਨ ਵਾਸਤੇ ਆਇਆ, ਸੀਸ ਬਾਹਰਲੇ ਵਾਸਤੇ ਆਇਆ, ਤੁਹਾਡੇ ਵਾਸਤੇ। ਸੀਸ ਨਵਾਈਏ ਕਿਆ ਥੀ, ਕੀ ਹੋ ਗਿਆ ਜੇ ਤੁਸੀਂ ਸਿਰ ਨੀਵਾਂ ਕਰਤਾ? ਉਹ ਨੀਵਾਂ ਹੋਣ ਵੇਲੇ ਜਦ ਨੀਵਾਂ ਹੁੰਦਾ ਨਾ, ਸੱਪ ਖੜਾ ਡੰਗ ਮਾਰਦਾ ਹੁੰਦਾ। ਤੁਹਾਡਾ ਤਾਂ ਨੀਵਾਂ ਹੋਣਾ ਵੀ ਡੰਗ ਮਾਰਨਾ।
ਤਿੰਨ ਚੀਜ਼ਾਂ ਜਾਂ ਨੀਵੀਆਂ ਹੁੰਦੀਆਂ ਨੇ ਖਤਰਨਾਕ ਨੇ। ਕਹਿੰਦੇ ਧਨਖ ਜਾਂ ਖਿੱਚੀ ਦਾ ਨੀਵਾਂ ਹੁੰਦਾ, ਤੀਰ ਗਾਂਹ ਮਾਰਦਾ। ਸੱਪ ਜਾਂ ਨੀਵਾਂ ਹੁੰਦਾ ਖੜਾ ਤੇ ਡੰਗ ਮਾਰਦਾ। ਸ਼ੇਰ ਜਾਂ ਨੀਵਾਂ ਹੁੰਦਾ ਤੇ ਸ਼ਿਕਾਰ ਖੇਡਦਾ। ਤੁਸੀਂ ਤਾਂ ਸ਼ਿਕਾਰ ਖੇਡਦੇ ਹੋ ਨੀਵੇਂ ਹੋ ਕੇ, ਇਹ ਸ਼ਿਕਾਰ ਹੈ, ਤੁਸੀਂ ਤਾਂ ਸ਼ਿਕਾਰ ਕਰ ਰਹੇ ਹੋ, ਸ਼ਿਕਾਰੀ ਹੋ, ਲੋਕਾਂ ਨੂੰ ਨਾਸ ਕਰ ਰਹੇ ਹੋ ਲੋਕਾਂ ਦਾ ਅਕਲ ਦਾ। ਹਿਰਨਾ ਬਾਜਾਂ ਤੇ ਸਿਕਦਾਰਾਂ ਇਹਨਾਂ ਪੜਿਆ ਨਾ, ਫਾਹੀ ਲੱਗੀ ਜਾਤ ਫਾਨ ਅੱਗੇ ਨਹੀਂ ਥਾਂ। ਸਾਰੀ ਤੁਸੀਂ Sikhi ਫਸਾਤੀ ਜਮ ਦੇ ਜਾਲ 'ਚ, ਨੀਵੇਂ ਹੋ ਹੋ ਕੇ ਪਖੰਡ ਕਰ ਕਰਕੇ। ਤੁਹਾਨੂੰ ਮਾਫ ਕੌਣ ਕਰ ਦੂਗਾ? ਕਿੱਥੋਂ ਮਾਫੀ ਭਾਲਦੇ ਹੋ? ਮਾਫ ਕਰਦੇ ਜੋਗੇ ਨਹੀਂ ਹੈ ਕੋਈ ਤੁਹਾਡੇ 'ਚ। ਹਾਂਜੀ।